ਪਿਛਲੇ ਦਿਨੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਤੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਹੁਕਮ ਦੀ ਪਾਲਣਾ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਸੁਧਾਰ ਨੂੰ ਸਮੇਟਣ ਦਾ ਫੈਸਲਾ ਉਸੇ ਦਿਨ ਹੀ ਕਰ ਲਿਆ ਗਿਆ ਸੀ ਤੇ ਇਸ ਫੈਸਲੇ ਨੂੰ ਰਸਮੀ ਤੌਰ ਤੇ ਲਾਗੂ ਕਰਨ ਦੇ ਲਈ ਅੰਮ੍ਰਿਤਸਰ ਵਿਖੇ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਕਿ ਜਿਹੜੇ ਪ੍ਰੈਜ਼ੀਡੀਅਮ, ਐਗਜ਼ੈਕਟਿਵ, ਸਲਾਹਕਾਰ ਬੋਰਡ ਦੇ ਮੈਂਬਰ ਸ਼ਾਮਲ ਹੋਏ। ਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੰਮਕਾਜ ਦੇ ਵਿੱਚ ਆਈਆਂ ਉਤਰਾਈਆਂ ਤੇ ਪਾਰਟੀ ਲੀਡਰਸ਼ਿਪ ਦੇ ਵੱਲੋਂ ਸੀਨੀਅਰ ਆਗੂਆਂ ਦੀ ਸਲਾਹ ਤੋਂ ਬਗੈਰ ਲਏ ਗਏ ਗਲਤ ਫੈਸਲਿਆਂ ਦੇ ਕਰਕੇ ਪਾਰਟੀ ਦੇ ਵਿੱਚ ਸੁਧਾਰ ਲਿਆਉਣ ਦੀ ਜ਼ਰੂਰਤ ਸੀ। ਇਸੇ ਮਨੋਰਥ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਈ ਗਈ ਸੀ।
ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬਾਨਾਂ ਵੱਲੋਂ, ਪੰਜ ਸਿੰਘ ਸਾਹਿਬਾਨਾਂ ਜੋ ਫੈਸਲਾ ਉਸ ਦਿਨ ਸੰਗਤ ਦੇ ਸਾਹਮਣੇ ਹੋਇਆ ਔਰ ਹੁਕਮ ਜੋ ਹੋਇਆ, ਉਹਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਜੋ ਵੀ ਆਪਣਾ ਚੁੱਲ੍ਹਾ ਸਮੇਟਣ ਦਾ ਹੁਕਮ ਹੋਇਆ ਸੀ, ਅੱਜ ਉਸੇ ਸੰਬੰਧ 'ਚ ਇੱਕ ਫਾਰਮਲੀ ਅਸੀਂ ਮੀਟਿੰਗ ਰੱਖੀ। ਐਲਾਨ ਉਸੇ ਦਿਨ ਕਰ ਦਿੱਤਾ ਸੀ, ਕਿਉਂਕਿ ਅੱਜ ਰਸਮੀ ਤੌਰ ਤੇ ਉਹਦਾ ਸਮਾਪਤੀ ਕਰਾਂਗੇ ਤੇ ਰੈਜ਼ੋਲੂਸ਼ਨ ਪਾ ਕੇ ਸਰਬਸੰਮਤੀ ਨਾਲ ਔਰ ਸਿੰਘ ਸਾਹਿਬ ਦੇ ਕੋਲ ਜਾ ਕੇ ਆਪਣੀ ਬੇਨਤੀ ਕਰਾਂਗੇ, ਤੁਹਾਡਾ ਹੁਕਮ ਸਿਰ ਪ੍ਰਵਾਨ ਕੀਤਾ ਜੀ। ਔਰ ਅੱਗੋਂ ਜੋ ਨਵੀਂ ਮੈਂਬਰਸ਼ਿਪ ਭਰਤੀ ਕਰਨ ਦਾ ਸੱਤ ਮੈਂਬਰੀ ਕਮੇਟੀ, ਜਿਨ੍ਹਾਂ ਵਿੱਚੋਂ 10 ਵੀ ਹੈ, ਔਰ ਉਹਨਾਂ ਨੂੰ ਹੁਕਮ ਹੈ, ਉਹਦੇ ਲਈ ਅਗਲੀ ਜਿਹੜਾ ਤੁਹਾਡਾ ਹੁਕਮ ਹੈ ਉਹਦੇ ਅਸੀਂ ਪਹਿਰਾ ਦੇਵਾਂਗੇ।
ਇੱਕ ਜਥੇਦਾਰ ਸਾਹਿਬ ਦੁਆਰਾ ਕਿਹਾ ਗਿਆ ਸੀ ਕਿ ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ ਉਹ ਪ੍ਰਵਾਨ ਕੀਤਾ ਜਾਏ, ਲੇਕਿਨ ਹਲੇ ਤੱਕ ਕੀਤਾ ਨਹੀਂ ਗਿਆ। ਕਿ ਲੱਗਦਾ ਕਿ ਉਹਨਾਂ ਦੇ ਜੋ ਕਿਹਾ ਸੀ ਉਹਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ?
ਹਾਂ, ਅੱਜ ਦੀ ਘੜੀ ਤੱਕ ਤਾਂ ਨਹੀਂ ਆਇਆ। ਪਤਾ ਲੱਗਿਆ ਕਿ ਉਹਨਾਂ ਦੇ ਸੰਬੰਧੀਆਂ ਵੱਲੋਂ ਵੀ ਸਿੰਘ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਵੀ ਸਾਨੂੰ ਕੁਝ ਸਮਾਂ ਦਿਓ, ਅਸੀਂ ਅਜੇ ਸੁਖਬੀਰ ਸਿੰਘ ਬਾਦਲ ਤੇ ਸਾਰੇ ਸੇਵਾ ਚ ਲੱਗੇ ਹਾਂ, ਜੋ ਪੂਰਨ ਤੋਂ ਹੋਣ ਤੋਂ ਬਾਅਦ ਅਸੀਂ ਫਿਰ ਉਹਦਾ ਮਤਲਬ ਫੈਸਲਾ ਕਰਾਂਗੇ।
ਸਰ, ਅੱਜ ਪ੍ਰੇਮ ਸਿੰਘ ਚੰਦੂਮਾਜਰਾ ਫੇਰ ਤੋਂ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ।
ਉਹਨਾਂ ਨੇ ਹਾਂਜੀ।
ਪਰ ਉਹਨਾਂ ਨੇ ਸਾਫ਼ ਸਾਫ਼ ਕਿਹਾ ਕਿ ਜੋ ਤੁਸੀਂ ਮੈਨੂੰ ਲਾਇਆ ਗੁਨਾਹ, ਮੈਂ ਗੁਨਾਹ ਕੋਈ ਵੀ ਨਹੀਂ ਕੀਤਾ।
ਨਹੀਂ, ਚਲੋ ਦੇਖੋ, ਉਹ ਤਾਂ ਜੋ ਸਿੰਘ ਸਾਹਿਬ ਨੇ ਕਹਿਤਾ, ਸਾਡਾ ਉਹਦੇ ਤੇ ਕੋਈ ਕੰਟਰੋਵਰਸੀ ਨਹੀਂ, ਨਾ ਅਸੀਂ ਕਰ ਸਕਦੇ ਹਾਂ। ਉਹਨਾਂ ਦਾ ਹੋ ਸਕਣਾ ਤੇ ਅੱਜ ਉਹ ਆਪਣੀ ਕੀਤੀ ਸੇਵਾ ਨਿਭਾ ਕੇ ਅੱਜ ਉਹ ਫਿਰ, ਕਿਉਂਕਿ ਹੁਕਮ ਸੀ ਆ ਕੇ ਪੇਸ਼ ਹੋ, ਉਹਨਾਂ ਨੇ ਆਪਣਾ ਅਰਦਾਸ ਕਰਵਾਈ ਹੈ ਸਮਾਪਤੀ।
ਜਥੇਦਾਰ ਸਾਹਿਬ ਨੇ ਇਹ ਵੀ ਕਿਹਾ ਸੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ, ਇਕੱਠੇ ਹੋਣ ਦੀ ਲੋੜ ਹੈ।
ਹਾਂ, ਉਹ ਇਸੇ ਕਰਕੇ ਜੀ ਅੱਜ ਤਾਂ ਹੀ ਤਾਂ ਫਿਰ ਅਸੀਂ ਹੁਣ ਵਖਰੇਵਾਂ ਉਹਨਾਂ ਦੇ ਹੁਕਮ ਮੁਤਾਬਕ ਅਸੀਂ ਜਿਹੜਾ ਬੰਦ ਕਰਨਾ ਹੈ।
ਠੀਕ ਹੈ, ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਸੰਤਾ ਸਿੰਘ ਹਮਾਇਤਪੁਰੀ।
ਅਸਲ ਗੱਲ ਇਹ ਹੈ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ, ਅਕਾਲੀ ਦਲ ਸੁਧਾਰ ਲਹਿਰ ਹੈ ਜਿਹੜਾ, ਉਹ ਅਸੀਂ ਤਾਂ ਇਨ ਬਿਨ ਮੰਨਦੇ ਹਾਂ। ਠੀਕ ਹੈ ਨੀ ਗੱਲ? ਬਾਕੀ ਹੁਣ ਮੀਟਿੰਗ 'ਚ ਕੀ ਫੈਸਲਾ ਲੈਂਦੇ ਆ, ਇਹ ਹੁਣ ਸਮੇਂ ਤੋਂ ਪਹਿਲਾਂ ਕਹਿਣਾ ਔਖਾ।
ਕੀ ਕੀ ਮੁੱਦੇ ਵਿਚਾਰੇ ਜਾਣਗੇ ਮੀਟਿੰਗ ਦੇ ਵਿੱਚ?
ਮੁੱਦਾ ਤਾਂ ਇਹੀ ਹੈ ਜੋ ਅੱਜ ਦੀ ਅਜੋਕਾ ਸਥਿਤੀ ਹੈ, ਇਸੇ ਤੇ ਹੀ ਸਾਰਾ ਹੈ ਉਹ।
ਨਾਮ ਕੀ ਤੁਹਾਡਾ?
ਮੈਂ ਮਨਜੀਤ ਸਿੰਘ ਬੱਪੀਆਣਾ ਜੀ, ਮੈਂਬਰ ਐਸਜੀਪੀਸੀ।
ਠੀਕ।
ਦੇਖੋ, ਇਹ ਤਾਂ ਹੁਣ ਪ੍ਰਧਾਨ ਸਾਡਾ ਆਊਗਾ ਤਾਂ ਫਿਰ ਹੀ ਪਤਾ ਲੱਗੂਗਾ ਵੀ ਕਾਹਦੇ ਵਾਸਤੇ ਮੀਟਿੰਗ ਸੱਦੀ ਹੈ। ਤੇ ਜੋ ਜਥੇਦਾਰ ਜੀ ਦਾ ਆਦੇਸ਼ ਆ ਤੇ ਸਾਰੇ ਅਕਾਲੀ ਦਲ ਜਿਹੜੇ ਆ ਡਿਜ਼ਾਲਵ ਕਰੋ ਤੇ ਕਮੇਟੀ ਬਣਾਈ ਆ, ਮੇਰਾ ਖਿਆਲ ਆ ਸਾਰਿਆਂ ਨੂੰ ਉਹਨੂੰ ਫਾਲੋ ਕਰਨਾ ਚਾਹੀਦਾ। ਘੱਟੋ ਘੱਟ ਅਸੀਂ ਵੀ ਜ਼ਰੂਰ ਕਰਾਂਗੇ।
ਅੱਜ ਬੀਬੀ ਜਗੀਰ ਕੌਰ, ਪ੍ਰੇਮ ਚੰਦੂਮਾਜਰਾ ਸਾਰੇ ਦਰਬਾਰ ਸਾਹਿਬ ਨਤਮਸਤਕ ਹੋ ਕੇ ਆ ਰਹੇ ਨੇ।
ਹਾਂਜੀ, ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਸਾਰੇ ਜਿਹੜੇ ਇਕੱਠੇ ਹੋਣ ਦੇ ਨੇ ਜੀ, ਕੀ ਅਗਾਂਹ ਲਈ
ਅਕਾਲੀ ਦਲ ਦਾ ਗ੍ਰਾਫ ਉੱਠਿਆ ਜੀ?
ਉਹ ਤਾਂ ਮੀਟਿੰਗ ਇੱਥੇ ਹੈ ਜੀ, ਅਕਾਲੀ ਦਲ ਦਾ ਗ੍ਰਾਫ ਤਾਂ ਤਾਂ ਹੀ ਉੱਠੂਗਾ ਜੀ ਜੇ ਦਿਆਨਤਦਾਰੀ ਨਾਲ ਜਥੇਦਾਰ ਜੀ ਦਾ ਆਦੇਸ਼ ਮੰਨ ਲੈਣਗੇ ਤਾਂ। ਜਿਹੜੀ ਕਮੇਟੀ ਬਣਾਈ ਹੈ ਉਹ ਪ੍ਰੋਪਰਲੀ ਜਿਸ ਤਰ੍ਹਾਂ ਭਰਤੀ ਕਰੇ, ਸਰਕਲ ਬਣਾਏ, ਜ਼ਿਲ੍ਹਾ ਬਣਾਏ, ਡੈਲੀਗੇਟ ਬਣਾਏ, ਤੇ ਫਿਰ ਜਿਹੜਾ ਬੰਦਾ ਅੱਗੇ ਆਊਗਾ ਉਹ ਉਠਾ ਸਕਦਾ। ਜੇ ਹੁਣ ਤੁਸੀਂ ਕਹੋਗੇ ਵੀ ਇਹ ਪੁਰਾਣੀਆਂ ਫੌਜਾਂ ਜਿਹੜੀਆਂ ਉਠਾ ਲੈਣਗੀਆਂ, ਔਖਾ ਵਾ।
ਅਜੇ ਅਸਤੀਫੇ ਵੀ ਨਹੀਂ ਦਿੱਤੇ ਗਏ ਜਥੇਦਾਰ ਹੋਣਾਂ ਨੂੰ, 20 ਦਿਨ ਦੀ ਹੋਰ ਮੋਹਲਤ ਦੇ ਦਿੱਤੀ।
ਜਥੇਦਾਰ ਜੀ ਦਾ ਆਦੇਸ਼ ਤਾਂ ਉਹਨਾਂ ਨੂੰ ਮੰਨਣਾ ਚਾਹੀਦਾ ਸੀਗਾ। ਜੋ ਵੀ ਉਹਨਾਂ ਕਹਿ ਦਿੱਤਾ ਸੀ ਉਹ ਮੰਨ ਲੈਣਾ ਚਾਹੀਦਾ ਸੀ।
ਸਰ, ਚੰਦੂਮਾਜਰਾ ਜੀ ਅੱਜ ਦਰਬਾਰ ਸਾਹਿਬ ਫੇਰ ਤੋਂ ਨਤਮਸਤਕ ਹੁੰਦੇ ਨੇ, ਆਪਣਾ ਸਪਸ਼ਟੀਕਰਨ ਦਿੰਦੇ ਨੇ। ਸਪਸ਼ਟੀਕਰਨ ਸਾਫ਼ ਤੌਰ ਉਹਨਾਂ ਕਿਹਾ ਕਿ ਜੋ ਵੀ ਤੁਸੀਂ ਮੇਰੇ ਉੱਪਰ ਗੁਨਾਹ ਲਾਏ ਸੀਗੇ ਉਹ ਮੈਂ ਮੰਨਦਾ ਨਹੀਂ, ਮੇਰੇ ਉੱਪਰ ਕੋਈ ਗੁਨਾਹ ਕੀਤੇ ਨਹੀਂ ਗਏ। ਲੱਗਦਾ ਹੈ ਕਿਤੇ ਨਾ ਕਿਤੇ ਜਥੇਦਾਰ ਸਾਹਿਬ ਨੂੰ ਵੀ ਘੇਰਿਆ ਜਾ
ਦੇਖੋ, ਉਹ ਚੰਦੂਮਾਜਰਾ ਜੀ ਆਉਣਗੇ ਇੱਥੇ, ਉਹਨਾਂ ਨੂੰ ਪੁੱਛਿਓ, ਇਹ ਤਾਂ ਉਹਨਾਂ ਦੇ ਵਾਸਤੇ ਸਵਾਲ ਆ। ਇਸ ਸਵਾਲ ਦਾ ਜਵਾਬ ਮੈਂ ਤਾਂ ਦੇ ਨਹੀਂ ਸਕਦਾ ਨਾ। ਮੈਨੂੰ ਪੁੱਛਣਾ ਜੋ ਖੁੱਲ੍ਹ ਕੇ ਪੁੱਛੋ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸਾਂਗਾ, ਕਿਉਂਕਿ ਤੁਹਾਡਾ ਮੇਰਾ ਪ੍ਰੇਮ ਪਿਆਰ ਪੁਰਾਣਾ ਹੈਗਾ।
ਹਾਂਜੀ, ਹਾਂਜੀ।